ਹਾਂਜੀ।
ਹਾਂਜੀ, ਸਾਰੇ ਸਾਥੀਆਂ ਨੂੰ ਪਿਆਰ ਭਰੀ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਔਰ ਆਪ ਜੀ ਨੂੰ ਪਤਾ ਹੋਵੇਗਾ ਕਿ ਪਰਸੋਂ ਜਿਹੜਾ ਇਨਸੀਡੈਂਸ ਹੋਇਆ ਮਾਲਪੁਰ ਦੇ ਮੇਨ ਚੌਰਾਹੇ ਦੇ ਵਿੱਚ, ਇੱਕ ਲੜਕੀ ਦੀਆਂ ਜਿਹੜੇ ਬਹੁਤ ਬੁਰੀ ਤਰ੍ਹਾਂ ਨਾਲ ਲੱਤਾਂ ਜਿਹੜੀਆਂ ਕੁਚਲੀਆਂ ਗਈਆਂ, ਜੋ ਕਿ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਜਿਹੜੀ ਸੀਗੀ ਉਹ ਟੀਚਰ ਸੀਗੀ। ਕੁੜੀ ਦਾ ਨਾਮ ਲਖਵਿੰਦਰ ਕੌਰ ਆ, ਪੁੱਤਰੀ ਜਸਵੀਰ ਸਿੰਘ। ਪਿੰਡ ਜਿਹੜਾ ਉਹਨਾਂ ਦਾ ਮਹਿਮਦੋਵਾਲ ਕਲਾਂ, ਜਦੋਂ ਮਾਲਪੁਰ ਤੋਂ ਆਪਾਂ ਮੈਲੇ ਨੂੰ ਜਾਈਏ ਰਸਤੇ ਦੇ ਵਿੱਚ ਇੱਕ ਪਿੰਡ ਆਉਂਦਾ। ਬੜੇ ਗਰੀਬ ਪਰਿਵਾਰ ਦੀ ਬੇਟੀ ਸੀਗੀ ਉਹ। ਸੋ ਕੱਲ ਜਦੋਂ ਵੀਡੀਓ ਦੇਖਦੇ ਸੀ ਤਾਂ ਮਨ ਬੜਾ ਉਦਾਸ ਹੋਇਆ, ਮਨ ਨੂੰ ਬੜੀ ਠੇਸ ਲੱਗੀ ਕਿ ਇੱਕ ਉਹ ਵਿਚਾਰੀ ਕਿੱਦਾਂ, ਉਹਨੂੰ ਕਿੰਨੀ ਤਕਲੀਫ ਦੇ ਵਿੱਚ ਸੀਗੀ ਉਹ, ਤੇ ਉੱਚੀ ਉੱਚੀ ਕੁਰਲਾ ਰਹੀ ਸੀਗੀ ਵੀ ਮੈਨੂੰ ਮੇਰੀ ਮੇਰੀ ਮਾਂ ਨੂੰ ਨਾ ਦੱਸਿਓ, ਉਹਨੂੰ ਕੁਝ ਹੋ ਜਾਊਗਾ। ਸੋ ਉਹ ਦੇਖ ਕੇ ਵੀਡੀਓ ਬੜਾ ਮਨ ਨੂੰ ਧੱਕਾ ਲੱਗਾ। ਸੋ ਮੈਂ ਅਹ, ਇੱਕ ਮੈਂ ਉਸ ਮੈਂ ਮੇਰੀ ਕੋਈ ਲੜਕੀ ਰਿਸ਼ਤੇਦਾਰ ਨਹੀਂ ਹੈਗੀ, ਇੱਕ ਇਨਸਾਨੀਅਤ ਦੇ ਤੌਰ ਦੇ ਉੱਤੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਉਸ ਪਰਿਵਾਰ ਦੇ ਨਾਲ ਜਿੰਨੀ ਵੀ ਹੋ ਸਕੇ ਹਮਦਰਦੀ ਕੀਤੀ ਜਾਵੇ ਔਰ ਉਸ ਪਰਿਵਾਰ ਨੂੰ, ਉਸ ਲੜਕੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਜਾਂ ਉਸ ਦੇ ਪਰਿਵਾਰ ਨੂੰ ਜਿਹੜੀ ਹੈਗੀ ਹੈ ਸਰਕਾਰੀ ਨੌਕਰੀ ਦਿੱਤੀ ਜਾਵੇ, ਔਰ ਹੋ ਸਕੇ ਤਾਂ ਜੇ ਉਹਨਾਂ ਦੇ ਪਰਿਵਾਰ ਨੂੰ ਜਿੰਨਾ ਵੱਧ ਤੋਂ ਵੱਧ ਸਹਿਯੋਗ ਹੋ ਸਕੇ ਉਹ ਜਿਹੜਾ ਹੈਗਾ ਮਿਲਣਾ ਚਾਹੀਦਾ। ਔਰ ਮੈਂ ਬੇਨਤੀ ਕਰੂੰਗਾ ਅ, ਆਮ ਆਦਮੀ ਪਾਰਟੀ ਦੀ ਸਰਕਾਰ, ਕਿਉਂਕਿ ਉਹ ਸੱਤਾਧਾਰੀ ਪਾਰਟੀ ਹੈ, ਇਸ ਵੇਲੇ ਸੱਤਾ ਦੇ ਵਿੱਚ ਮੌਜੂਦ ਆ, ਔਰ ਮੈਂ ਮਾਨਯੋਗ ਸੀਐਮ ਸਾਹਿਬ ਨੂੰ, ਮਾਨਯੋਗ ਸਾਡੇ ਹਲਕੇ ਦੇ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਜਿਨ੍ਹਾਂ ਦੀ ਜੁਰੀਡਿਕਸ਼ਨ ਦੇ ਅੰਦਰ ਇਹ ਪਿੰਡ ਆਉਂਦਾ ਆ, ਔਰ ਮੈਂ ਇਹਨਾਂ ਨੂੰ ਬੇਨਤੀ ਕਰਦਾ ਆਪਣੇ ਵੱਲੋਂ ਕਿ ਉਸ ਪਰਿਵਾਰ ਦੇ ਨਾਲ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਹਮਦਰਦੀ ਕੀਤੀ ਜਾਵੇ ਔਰ ਉਹਨਾਂ ਦੇ ਪਰਿਵਾਰ ਵਿੱਚੋਂ ਇੱਕ ਜੀ ਨੂੰ ਜਿਹੜੀ ਹੈਗੀ ਆ, ਉਹ ਨੌਕਰੀ ਦਿੱਤੀ ਜਾਵੇ।
ਮੱਲ ਸਾਹਿਬ, ਇੱਕ ਸਵਾਲ ਆ ਜੀ, ਇਹ ਸਾਰੇ ਅਹ, ਬਹੁਤ ਸਾਰੇ ਚੈਨਲ ਤੇ ਖਬਰ ਚੱਲਦੀ ਪਈ ਆ ਔਰ ਸਾਰੇ ਅਹ, ਪਾਰਟੀਆਂ ਦੇ ਲੀਡਰਾਂ ਤੱਕ ਵੀ ਖਬਰ ਪਹੁੰਚ ਚੁੱਕੀ ਹੋਣੀ ਮੇਰੇ ਹਿਸਾਬ ਨਾਲ, ਤੇ ਫਿਰ ਵੀ ਹੁਣ ਤੱਕ ਤੁਹਾਡੇ ਨੌਲੇਜ ਵਿੱਚ ਆਇਆ ਕਿ ਨਹੀਂ ਇਹ ਕੋਈ ਲੀਡਰ ਉੱਥੇ ਜਾਂ ਮੌਕੇ ਤੇ ਐਮਪੀ ਪਹੁੰਚਿਆ ਕਿ ਨਹੀਂ ਇਹ ਉਹਨਾਂ ਦੇ ਬ- ਸਾਰ ਲੈਣ ਵਾਸਤੇ?
ਜੀ। ਦੇਖੋ, ਜੇ ਜੇ ਨਹੀਂ ਕੋਈ ਪਹੁੰਚਿਆ ਤਾਂ ਇਹ ਮੈਂ ਤਾਂ ਇੱਕ ਨਲਾਇਕੀ ਸਮਝੂੰਗਾ।
ਹੂੰ।
ਦੇਖੋ, ਰੋਡ ਦੇ ਉੱਤੇ ਚੱਲਦੇ ਅਨੇਕਾਂ ਐਕਸੀਡੈਂਟ ਹੁੰਦੇ ਆ, ਪਰ ਇਹ ਇੱਕ ਲਾਪਰਵਾਹੀ ਦਾ ਨਤੀਜਾ ਆ, ਠੀਕ ਹੈ। ਕੁਝ ਟ੍ਰੈਫਿਕ ਦੀਆਂ ਸਮੱਸਿਆ ਉੱਥੇ ਬਹੁਤ ਹੈਗੀਆਂ, ਉਸ ਚੌਂਕ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਆ ਟ੍ਰੈਫਿਕ ਹੁੰਦੀ ਆ, ਔਰ ਜਿਹੜੇ ਅ, ਟਰੱਕਾਂ ਵਾਲੇ ਹੈਗੇ ਅੰਨ੍ਹੇ ਵਾਹ ਅਵੜ ਦੁਬੜ ਟਰੱਕ ਚਲਾਉਂਦੇ ਆ, ਦੇਖਦੇ ਨਹੀਂ ਉਹ ਕਿ ਕੋਈ ਛੋਟੀਆਂ ਛੋਟੇ ਜਿਹੜੇ ਵਾਹਨ ਆ ਉਹਨਾਂ ਨੂੰ ਤਾਂ ਇਹ ਸਮਝਦੇ ਨਹੀਂ ਕੁਝ ਵੀ, ਕਿਉਂਕਿ ਆਪ ਤਾਂ ਇਹ ਦੂਜੀ ਮੰਜ਼ਿਲ ਤੇ ਚੜ੍ਹ ਕੇ ਬੈਠੇ ਆ, ਥੱਲੇ ਵਾਲਾ ਬੰਦਾ ਇਹਨਾਂ ਨੂੰ ਨਜ਼ਰ ਨਹੀਂ ਆਉਂਦਾ। ਸੋ ਉਸ ਕੁੜੀ ਦੀ, ਉਹ ਛੱਬੀ ਸਾਲ ਦੀ ਮਹਿਜ ਉਮਰ ਆ ਉਸ ਲੜਕੀ ਦੀ, ਔਰ ਮੈਂ ਕਹਿੰਦਾ ਕਿ ਇਸ ਛੋਟੀ ਜਿਹੀ ਉਮਰ ਦੇ ਵਿੱਚ ਉਹਨੂੰ ਆਪਣੀਆਂ ਦੋਨੇ ਲੱਤਾਂ ਜਿਹੜੀਆਂ ਹੈਗੀਆਂ ਉਹ ਬੁਰੀ ਤਰ੍ਹਾਂ ਨਾਲ ਕੁਚਲੀਆਂ ਗਈਆਂ। ਚਲੋ ਮੈਂ ਤਾਂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਉਹ ਉਹਨੂੰ ਜਲਦੀ ਤੋਂ ਜਲਦੀ ਉਹਨੂੰ ਤੰਦਰੁਸਤੀ ਪ੍ਰਦਾਨ ਕਰੇ ਮਾਲਕ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜੇ ਸਾਡੀ ਲੀਡਰਸ਼ਿਪ ਆ, ਉਹਨਾਂ ਦਾ ਫਰਜ਼ ਸਾਡੇ ਤੋਂ ਪਹਿਲਾਂ ਉਹਨਾਂ ਦਾ ਬਣਦਾ, ਕਿਉਂਕਿ ਅਸੀਂ ਤਾਂ ਇੱਕ ਆਮ ਨਾਗਰਿਕ ਆ। ਲੀਡਰਾਂ ਦਾ ਫਰਜ਼ ਬਣਦਾ ਕਿ ਤੁਸੀਂ ਵੋਟਾਂ ਲੈਣ ਤਾਂ ਜਾਂਦੇ ਆ, ਇੱਕ ਵਾਰੀ ਉਸ ਪਰਿਵਾਰ ਦੇ ਨਾਲ ਹਮਦਰਦੀ ਜਿਹੜੀ ਹੈਗੀ ਆ ਜ਼ਰੂਰ ਵਿਅਕਤ ਕੀਤੀ ਜਾਵੇ। ਮੈਂ ਮਾਨਯੋਗ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਉਹ ਵੀ ਉਸ ਪਰਿਵਾਰ ਦੇ ਨਾਲ ਜਿੰਨਾ ਵੀ ਵੱਧ ਤੋਂ ਵੱਧ ਹੋ ਸਕੇ ਉਹਨਾਂ ਦੇ ਨਾਲ ਕੋਆਪਰੇਟ ਕੀਤਾ ਜਾਵੇ।
ਇਹ ਮੱਲ ਸਾਹਿਬ, ਸੂਤਰਾਂ ਮੁਤਾਬਕ ਪਤਾ ਲੱਗਾ ਕਿ ਉਹ ਅਧਿਆਪਕਾ ਸੀ ਜਿਹੜੀ ਲੜਕੀ ਦਾ ਐਕਸੀਡੈਂਟ ਹੋਇਆ, ਲੱਤਾਂ ਟੁੱਟ ਗਈਆਂ ਮਤਲਬ ਉਹ ਅਧਿਆਪਕਾ ਸੀਗੀ।
ਜੀ।
ਕੀ ਪਤਾ ਉਹ ਪ੍ਰਾਈਵੇਟ ਸੀ ਜਾਂ ਸਰਕਾਰੀ ਸੀ, ਇਹਦੇ ਬਾਰੇ ਵੀ ਦੱਸੋ। ਔਰ
ਨਹੀਂ, ਉਹ ਪ੍ਰਾਈਵੇਟ ਸਕੂਲ ਦੇ ਵਿੱਚ ਦੇਖੋ, ਜਿੰਨੀ ਕੁ ਮੇਰੇ ਕੋਲ ਨੌਲੇਜ ਹੈਗੀ ਆ, ਉਹ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾਉਂਦੀ ਸੀਗੀ, ਉਹ ਸਰਕਾਰੀ ਜੌਬ ਤੇ ਨਹੀਂ ਸੀਗੀ।
ਹੂੰ।
ਔਰ ਗਰੀਬ ਪਰਿਵਾਰ ਦੀ ਲੜਕੀ ਆ, ਕੋਈ ਐਡੇ ਉਹ ਸ਼ਹਿਨਸ਼ਾਹ ਨਹੀਂ ਹੈਗੇ ਔਰ ਆਪਣਾ ਪਤਾ ਨਹੀਂ ਉਹ ਵਿਚਾਰੇ ਕਿੱਦਾਂ ਗੁਜ਼ਾਰਾ ਕਰਦੇ, ਕਿੱਦਾਂ ਨਹੀਂ। ਮੇਰੀ ਤਾਂ ਬਸ ਸਰਕਾਰ ਕੋਲੋਂ ਇਹੀ ਮੰਗ ਆ ਕਿ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਹੈਗਾ ਵੱਧ ਤੋਂ ਵੱਧ ਜਿਹੜੀ ਹੈ ਨਾ ਹੈਲਪ ਕੀਤੀ ਜਾਵੇ। ਔਰ ਮੈਂ ਬਾਕੀ ਜਥੇਬੰਦੀਆਂ ਵਾਲਿਆਂ ਨੂੰ ਵੀ ਗੁਜ਼ਾਰਿਸ਼ ਕਰੂੰਗਾ ਕਿ ਉਹਨਾਂ ਦੇ ਪਰਿਵਾਰ ਨਾਲ ਇੱਕ ਵਾਰੀ ਜ਼ਰੂਰ ਹਮਦਰਦੀ ਪ੍ਰਗਟ ਕਰੋ, ਤਾਂ ਜੋ ਕਿ ਉਹਨਾਂ ਦੀ ਜਿਹੜੀ ਹੈਗੀ ਆ ਹੌਸਲਾ ਅਫਜ਼ਾਈ ਹੋ ਸਕੇ, ਉਹਨਾਂ ਨੂੰ ਇੱਕ ਮਜ਼ਬੂਤੀ ਮਿਲ ਸਕੇ, ਉਹਨਾਂ ਨੂੰ ਇੱਕ ਬਲ ਮਿਲ ਸਕੇ ਔਰ ਤਾਂ ਜੋ ਕਿ ਉਹ ਸਾਡੀ ਭੈਣ ਜਿਹੜੀ ਹੈਗੀ ਜਲਦੀ ਤੋਂ ਜਲਦੀ ਤੰਦਰੁਸਤ ਹੋ ਕੇ ਉਹ ਆਪਣੇ ਘਰ ਪਹੁੰਚ ਸਕੇ। ਧੰਨਵਾਦ ਜੀ।